ਚਾਹ ਤੇ ਮੈਂ ਦਿੱਤੀ ਆ ਧਰ। ਇੰਜ ਕਰਨੀ ਆ ਵੀ ਅਗਮ ਅੰਦਰ ਰੋਣ ਡਿਆ ਵਾ, ਆ ਥੋੜਾ ਜਿਹਾ ਬਰਫ਼ ਵਾਲਾ ਠੰਡਾ ਬਚਿਆ ਵਾ, ਇਹ ਪਾ ਕੇ ਥੋੜਾ ਜਿਹਾ ਆਹ ਪਾ ਕੇ ਦਿੰਨੀ ਆ।
ਹੈ ਨੀ, ਮੈਨੂੰ ਇਹ ਦੱਸ ਵੀ ਇਹ ਕਰਨ ਕੀ ਡਈ ਏ?
ਮੰਮੀ, ਅਗਮ ਰੋਣ ਡਿਆ ਸੀ ਤੇ ਮੈਂ ਕਿਹਾ ਥੋੜਾ ਜਿਹਾ ਠੰਡਾ ਦੇ ਦਿੰਨੀ ਆ।
ਮੈਨੂੰ ਦੱਸ ਵੀ ਇਹ ਬੋਤਲ ਇਹਨੂੰ ਕਿੱਥੋਂ ਲੱਭੀ ਏ? ਮੈਂ ਤੇ ਸਪੈਸ਼ਲ ਇਹ ਲੁਕਾ ਕੇ ਰੱਖੀ ਸੀ ਕਿ ਆਏ ਗਏ ਵਾਸਤੇ, ਤੁਹਾਨੂੰ ਕਿੱਥੋਂ ਲੱਭ ਗਈ ਏ?
ਮੰਮੀ, ਨੁੱਕਰ 'ਚ ਪਈ ਸੀ ਤੇ ਮੈਂ ਕਿਹਾ ਚੱਲ ਲਖਵਿੰਦਰ ਵੀਰ ਜੀ ਆਏ ਆ ਤੇ ਮੈਂ ਦੇ ਹੀ ਦਿੰਨੀ ਆ, ਤੇ ਮੈਂ ਬਰਫ਼ ਪਾ ਕੇ ਦੇ ਦਿੱਤਾ ਥੋੜਾ ਜਿਹਾ।
ਤੇ ਉਹ ਤੇ ਅੱਗੇ ਗੁੱਸੇ ਹੋਣ ਡਿਆ, ਆਂਦਾ, ਭੂਆ ਜੀ, ਇਹ ਕੀ ਕਰਨਾ ਸੀ, ਫੋਕਾ ਪਾਣੀ ਸਾਰਿਆਂ ਤੋਂ ਵਧੀਆ ਵਾ। ਹੁਣ ਆਪ ਹੀ ਨਾ ਗਲਾਸੇ ਭਰ ਭਰ ਪੀਓ। ਆ ਮੁੰਡੇ ਵਾਲਾ ਜਿਹੜਾ ਤੇ ਆ ਮੇਰੇ ਵਾਲਾ ਨਾ, ਇਹ ਬੋਤਲ 'ਚ ਪਾ, ਪਾ ਕੇ ਤੇ ਮੇਰੇ ਹਵਾਲੇ ਕਰ। ਮੁੰਡੇ ਨੂੰ ਬਿਮਾਰ ਕਰਨਾ ਵਾ, ਕੌਣ ਬੱਚੇ ਨੂੰ ਪਿਆਲਦਾ ਵਾ ਇਹ?
ਉਹ ਮੰਮੀ, ਕਿਹੜਾ ਵਿਚਾਰਾ ਨਿੱਕਾ ਜਿਹਾ ਰੋਜ਼ ਰੋਜ਼ ਪੀਣ ਡਿਆ ਵਾ, ਜਿਹੜਾ ਉਹਨੇ ਬਿਮਾਰ ਹੋ ਜਾਣਾ ਵਾ। ਉਹ ਤੇ ਰੋਣ ਡਿਆ ਸੀ ਤੇ ਮੈਂ ਨਾ ਪਰਚਾਉਣ ਵਾਸਤੇ ਕਿਹਾ ਚੱਲ ਥੋੜਾ ਜਿਹਾ ਦੇ ਦਿੰਨੀ ਆ। ਤੇ ਰਹੀ ਗੱਲ ਸਾਡੀ, ਆਪਾਂ ਨਹੀਂ ਮੰਮੀ ਪੀਂਦੇ ਹੈਗੇ। ਮੈਂ ਤੇ ਆਹ ਵੇਖੋ ਚਾਹ ਧਰੀ ਆ।
ਮੈਨੂੰ ਬਹੁਤੀਆਂ ਗੱਲਾਂ ਜਿਹੀਆਂ ਨਾ ਸੁਣਾ, ਆ ਦੋ ਘੁੱਟ ਮੁੰਡੇ ਲਈ ਰੱਖ ਲੈ ਤੇ ਬਾਕੀ ਬੋਤਲ 'ਚ ਪਾ, ਪਾ ਕੇ ਤੇ ਮੈਨੂੰ ਬੋਤਲ ਫੜਾ। ਇਹ ਆ ਵੀ ਦੋ ਘੁੱਟਾਂ ਨਾਲ ਵੀ ਬੱਚਾ ਵਿਰਜ ਸਕਦਾ ਵਾ, ਤੁਹਾਡੇ ਬਹਾਨੇ ਹੋਣੇ ਚਾਹੀਦੇ ਨੇ।
ਮੰਮੀ, ਤੁਸੀਂ ਵੀ ਨਾ ਬਸ ਗੱਲ-ਗੱਲ ਤੇ ਨਾ ਕੰਜੂਸੀਆਂ ਹੀ ਕਰਿਆ ਕਰੋ।
ਕੰਜੂਸੀਆਂ ਕਰੀਏ ਤੇ ਘਰ ਬਣਦੇ ਨੇ।
ਆ ਹੁਣ ਕੀ ਬੋਤਲ 'ਚ ਪਵਾ ਕੇ ਕਰਨਾ ਵਾ? ਖਰਾਬ ਤੇ ਹੋ ਹੀ ਗਿਆ ਸੀ, ਤੁਹਾਨੂੰ ਪਤਾ ਇਹਦੀ ਗੈਸ ਨਿਕਲ ਗਈ ਹੋਣੀ ਆ।
ਕਿਤੇ ਨਹੀਂ ਗੈਸ ਨਿਕਲਦੀ। ਤੁਹਾਡੇ ਢਿੱਡਾਂ 'ਚ ਨਹੀਂ ਨਾ ਪਿਆ, ਬਹਾਨਾ ਤੇ ਆ ਹੋਇਆ।
ਆ ਵੇਖ ਲਓ ਹੁਣ, ਬੜਾ ਉਹਨੂੰ ਇੰਨਾ ਕਿ
ਫੜਾ ਇੱਧਰ, ਮੈਂ ਦੇ ਕੇ ਆਉਣੀ ਆ। ਹਾਂ, ਫੜਾ ਇੱਧਰ ਬੋਤਲ, ਉੱਥੇ ਰੱਖਣੀ ਜਿੱਥੇ ਤੁਹਾਨੂੰ ਲੱਭੇ ਨਾ।
ਮੰਮੀ ਵਾਲੀ ਵੀ ਨਾ ਹੱਦ ਹੀ ਮੁੱਕੀ।
ਚੰਗਾ ਹੋਇਆ ਲਖਵਿੰਦਰ, ਤੂੰ ਮੈਨੂੰ ਟਾਈਮ ਨਾਲ ਹੀ ਘੱਲਾ ਦਿੱਤਾ। ਜੇ ਮੈਂ ਹੋਰ ਘੜੀ ਨਾ ਜਾਂਦੀ, ਮੇਰੇ ਜਾਂਦਿਆਂ ਨੂੰ ਗਲਾਸੀ 'ਚ ਪਾਇਆ ਸੀ ਤੇ ਮੈਨੂੰ ਵੇਖ ਕੇ ਪਤਾ ਕੀ ਆਂਦੀ ਏ ਵੱਡੀ, ਅਖੇ ਮੈਂ ਤੇ ਮੁੰਡੇ ਨੂੰ ਦੇਣ ਲੱਗੀ।
ਭੂਆ ਜੀ, ਉਹੀ ਮੈਂ ਤੁਹਾਨੂੰ ਆਖਣ ਡਿਆ ਸੀ ਵੀ ਮੇਰੇ ਪੱਜ ਨਾਲ ਇਹਨਾਂ ਆਪ ਰੱਜ ਮਾਰਨਾ ਵਾ।
ਚੱਲ ਹੋਰ ਸੁਣਾ ਤੂੰ ਲਖਵਿੰਦਰ, ਪਿੰਡ ਦੇ ਨਿਆਣੇ ਸਭ ਠੀਕ ਠਾਕ ਨੇ?
ਹਾਂਜੀ ਭੂਆ ਜੀ, ਸਭ ਠੀਕ ਠਾਕ ਨੇ।
ਤੇ ਤੂੰ ਉਹਨਾਂ ਨੂੰ ਵੀ ਨਾਲ ਲੈ ਆਉਣਾ ਸੀ।
ਉਹ ਤੇ ਭੂਆ ਜੀ ਨਾਲ ਆਉਂਦੇ ਸੀ, ਮੈਂ ਕਿਹਾ ਤੁਸੀਂ ਘਰੇ ਰਹੋ, ਗਰਮੀ ਬੜੀ ਏ, ਫੇਰ ਕਿਤੇ ਮੇਰੇ ਨਾਲ ਚੱਲ ਜਿਓ। ਜੇ ਮੈਂ ਭੂਆ ਜੀ ਨਾਲ ਲੈ ਆਉਂਦਾ ਤੇ ਉਹਨਾਂ ਮੇਰੇ ਰਾਹ 'ਚ 10-20 ਰੁਪਈਏ ਖਰਚਾਉਣੇ ਸੀ। ਨਾਲੇ ਉਹ ਭੂਆ ਜੀ ਸਕੂਲੇ ਜਾਂਦੇ ਨੇ, ਫੀਸਾਂ ਦਈ ਦੀਆਂ, ਕਿਰਾਏ ਦਈ ਦੇ ਆ, ਕਿੰਨੀ ਮਹਿੰਗਾਈ ਏ ਤੁਹਾਨੂੰ ਪਤਾ। ਜੇ ਉਹ ਮੇਰੇ ਨਾਲ ਆ ਜਾਂਦੇ ਤੇ ਫੇਰ ਉਹਨਾਂ ਮੈਨੂੰ ਰਹਿਣ ਥੋੜਾ ਦੇਣਾ ਸੀ। ਹੁਣ ਮੈਂ ਤੇਲ ਫੂਕ ਕੇ ਆਇਆ ਤੇ 2-4 ਦਿਨ ਤੁਹਾਡੇ ਕੋਲ ਹੁਣ ਰਵਾਂਗਾ, ਜੇ ਰਿਹਾ ਨਾ ਤੇ ਫਾਇਦਾ ਕੀ ਆਉਣ ਦਾ ਮੇਰਾ?
ਗੱਲ ਤੇ ਤੇਰੀ ਪੁੱਤ ਸਹੀ ਏ, ਤੇ ਮਹਿੰਗਾਈ ਵੀ ਬੜੀ ਏ, ਘਰਾਂ ਦੇ ਖਰਚੇ ਵੀ ਬੜੇ ਨੇ।
ਤਾਂ ਤੇ ਭੂਆ ਜੀ ਮੈਂ ਕਹਿਣ ਡਿਆ, ਜਿੰਨਾ ਹੱਥ ਘੁੱਟ ਕੇ ਚੱਲੀਏ, ਓਨਾ ਹੀ ਚੰਗਾ ਵਾ। ਨਾਲੇ ਪਿੰਦਰ ਹੋਣੀ ਕਿੱਥੇ ਆ? ਉਹ ਨਹੀਂ ਦਿਖਾਈ ਦੇਣ ਡੇ। ਨਵ ਕਿੱਥੇ ਆ?
ਪਿੰਦਰ ਤੇ ਗਿਆ ਈ ਪੈਲੀ 'ਚ, ਤੇ ਨਵ ਨਾ ਉਹ ਮੁੰਡਾ ਡਿਆ ਸੀ ਜਿੱਦ ਕਰਨ, ਉਹਨੂੰ ਸਵਾਲਣ ਡਈ ਸੀ।
ਠੀਕ ਐ, ਝੋਨੇ ਝਾਨੇ ਚੰਗੇ ਨੇ?
ਆਹੋ, ਝੋਨੇ ਝਾਨੇ ਤੇ ਲਖਵਿੰਦਰ ਦੱਸਣ ਡਿਆ ਵੀ ਚੰਗੇ ਨੇ।
ਠੀਕ ਐ, ਹੋਰ ਬਾਹਰ ਅੰਦਰ ਦਾ ਕੰਮ ਕਾਰ ਕਰਦਾ ਐ ਕਿ ਅੰਦਰ ਹੀ ਵਿਹਲਾ ਪਿਆ ਰਹਿੰਦਾ?
ਨਹੀਂ ਨਹੀਂ, ਕੰਮ ਵੀ ਪੁੱਤ ਸਾਰਾ ਹੀ ਕਰਦਾ ਵਾ।
ਭਾਬੀ, ਕਿੱਥੇ ਬਹਿ ਗਈ ਭੂਆ? ਉਹ ਗਲਾਸ ਲੈਣ ਆਏ ਨਹੀਂ।
ਉਹਨੇ ਲਖਵਿੰਦਰ ਚਾਹ ਧਰੀ ਏ।
ਚੱਲ ਮੈਂ ਭੂਆ ਜਾ ਕੇ ਵੇਹਨਾ ਵਾਂ, ਮੇਰੀ ਚਾਣੀ ਨਾ ਕਰ ਛੱਡੇ, ਦੋ ਚਾਵਾਂ ਦਾ ਇੱਕ ਚਾਹ 'ਚ ਈ ਨਾ ਮਿੱਠਾ ਪਾ ਛੱਡੇ, ਨਾਲੇ ਮੈਂ ਗਲਾਸ ਲੈ ਜਾਨਾ ਵਾਂ।
ਇੱਕ ਲਖਵਿੰਦਰ ਹੀ ਜਿਹੜਾ ਮੇਰੀ ਦੁੱਖ ਸੁੱਖ ਦੀ ਸੁਣਦਾ ਹੈ, ਨਾਲੇ ਉਹਨੂੰ ਪਤਾ ਵੇ ਭੂਆ ਨੇ ਘਰ ਕਿੱਦਾਂ ਬਣਾਇਆ ਹੈ। ਜਿਹੜੇ ਮੇਰੇ ਘਰ ਦੇ ਜੀ ਨੇ, ਮੈਂ ਜਿੰਨਾ ਮਰਜ਼ੀ ਸਮਝਾਵਾਂ, ਇਹ ਆਂਦੇ ਨੇ ਵੀ ਨੋਕਾ ਟੋਕੀ ਕਰਦੀ।
ਭਾਬੀ, ਚਾਹ ਬਣਾ ਵੀ ਦਿੱਤੀ ਹੈ?
ਹਾਂਜੀ ਵੀਰ ਜੀ, ਕਿਉਂ, ਕੋਈ ਕੰਮ ਹੀ?
ਮੈਂ ਤੇ ਆਇਆ ਹਾਂ ਵੀ ਚਾਹ ਬਣਾਉਣ ਲਿਓ, ਮਿੱਠਾ ਘੱਟ ਪਾਇਓ।
ਘੱਟ ਹੀ ਪਾਇਆ ਵਾ ਮੈਂ।
ਤੇ ਨਾਲੇ ਇੰਨੀ ਚਾਹ ਕੀ ਕਰਨੀ, ਹਜੇ ਪਿੰਡ ਵਰ ਜਾਣਾ ਹਜੇ। ਥੋੜੀ ਥੋੜੀ ਚਾਹ ਬਣਾਇਆ ਕਰੋ, ਅੱਧਾ ਅੱਧਾ ਕੱਪ ਸਾਰੇ ਚਾਹ ਪੀਂਦੇ ਨੇ ਅੱਜ ਕੱਲ।
ਵੀਰ ਜੀ, ਮੈਂ ਤੇ ਨਾ ਥੋੜੀ ਬਣਾਉਣੀ ਸੀ, ਫਿਰ ਮੈਂ ਸੋਚਿਆ ਵੀ ਸਾਰਿਆਂ ਨੇ ਪੀਣੀ ਹੈ ਤੇ ਚੱਲ ਮੈਂ ਬਣਾ ਹੀ ਲੈਂਦੀ ਆ।
ਤੇ ਮਿੱਠਾ ਵੀ ਘੱਟ ਪਾਇਆ ਕਰੋ। ਉਦਾਂ ਨਾ ਚਾਹ ਘੱਟ ਪੀਆ ਕਰੋ, ਗਰਮੀ ਬੜੀ ਏ। ਜੇ ਪੀਣੀ ਹੁੰਦੀ ਏ ਤੇ ਇੱਕ ਟਾਈਮ ਹੀ ਪੀਆ ਕਰੋ।
ਹਾਏ ਹਾਏ, ਅੱਗੇ ਮੰਮੀ ਨਹੀਂ ਮਾਣ ਹੈਗੇ, ਹੁਣ ਇਹ ਵੀ ਨਾਲ ਰਲ ਗਿਆ। ਹੁਣ ਤੇ ਨਾ ਸਾਡੀ ਚਾਹ ਪੀਣੀ ਵੀ ਇਹਨਾਂ ਨੇ ਬੰਦ ਕਰਾਉਣੀ ਹੈ।
ਤੁਹਾਡੀ ਪੈਲੀ 'ਚ ਤੇ ਨਿੰਬੂਆਂ ਦੇ ਬੂਟੇ ਦੋ ਤਿੰਨ ਹੈਗੇ ਨੇ, ਨਿੰਬੂ ਤੋੜ ਕੇ ਲਿਆਇਆ ਕਰੋ ਤੇ ਉਹ ਪਾਣੀ ਬਣਾ ਕੇ ਪੀਆ ਕਰੋ। ਹਾਂ, ਤੁਸੀਂ ਤੇ ਚਾਹ ਪੀ ਪੀ ਖੱਪ ਚੱਲੇ ਹੋ।
ਉਹਦੇ 'ਚ ਵੀ ਇਹਨਾਂ ਖੰਡ ਹੀ ਪਾਉਣੀ ਹੈ।
ਜ਼ਰੂਰ ਭੂਆ ਜੀ ਖੰਡ ਪਾਉਣੀ ਹੈ? ਲੂਣ ਪਾਓ ਤੇ ਕਾਲੀ ਮਿਰਚ ਕੁੱਟ ਕੇ ਪਾਓ ਤੇ ਕਿੱਡਾ ਸਵਾਦ ਪਾਣੀ ਬਣਦਾ ਵਾ, ਉਹ ਪੀਆ ਕਰੋ ਹਾਂ ਤੁਸੀਂ।
ਚੱਲ ਕਵਾਂਗੀ ਪਿੰਦਰ ਨੂੰ ਜੇ ਲੈ ਆਏਗਾ ਤੇ।
ਭੂਆ ਜੀ, ਕਹਿਣਾ ਕੀ ਹੈ, ਮੈਂ ਪਿੰਦਰ ਨਾਲ ਜਾਵਾਂਗਾ ਤੇ ਨਿੰਬੂ ਤੋੜ ਕੇ ਲਿਆਵਾਂਗੇ ਨਾ। ਮੈਂ ਜਿੰਨੇ ਦਿਨ ਇੱਥੇ ਆ, ਉਹਨੇ ਦਿਨ ਤੁਹਾਡੀ ਚਾਹ ਬੰਦ ਕਰਨਾ ਵਾ। ਚਲੋ ਜੇ ਚਾਹ ਪੀਣੀ ਹੈ ਤੇ ਬੰਦਾ ਸਵੇਰੇ ਘੁੱਟ ਘੁੱਟ ਪੀ ਲੈਂਦਾ ਹੈ। ਇਹ ਥੋੜਾ ਸਾਰਾ ਦਿਨ ਬੰਦਾ ਚਾਹ 'ਚ ਹੀ ਰਹਿੰਦਾ ਵਾ। ਹੁਣ ਵੇਖੋ, ਭਾਬੀ ਨੇ ਤਸਲਾ ਭਰ ਕੇ ਚਾਹ ਬਣਾ ਖੜੀ ਹੈ।
ਲਖਵਿੰਦਰ, ਇਹ ਇਦਾਂ ਹੀ ਕਰਦੀਆਂ ਨੇ। ਜੇ ਮੈਂ ਨਾ ਧਿਆਨ ਰੱਖਾਂ ਇਹ ਘਰ ਦਾ, ਹੁਣ ਨੂੰ ਇਹਨਾਂ ਨੇ ਘਰ ਨੂੰ ਮੁੱਦਿਆਂ ਕਰ ਛੱਡਣਾ ਸੀ।
ਭੂਆ, ਘਰ ਪਤਾ ਕਿੰਨੀ ਮੁਸ਼ਕਲ ਨਾਲ ਬਣਦੇ ਨੇ? ਅਸੀਂ ਇੱਕ ਮੋਟਰ ਤੇ ਕਮਰਾ ਪਾਇਆ ਤੇ 70,000 ਰੁਪਈਆ ਲੱਗ ਗਿਆ।
ਇਹੋ ਹੀ ਤੇ ਗੱਲ ਵਾ।
ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਸਭ ਠੀਕ ਠਾਕ?
ਠੀਕ ਠਾਕ ਜੀ, ਤੁਸੀਂ ਸੁਣਾਓ?
ਵਧੀਆ ਸਾਡਾ ਵੀ।
ਆ ਲਓ ਮੰਮੀ ਚਾਹ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਕੀ ਹਾਲ ਹੈ?
ਬਸ ਠੀਕ ਠਾਕ, ਤੁਸੀਂ ਸੁਣਾਓ?
ਵਧੀਆ ਵਧੀਆ।
ਚੱਲ ਤੁਸੀਂ ਕਰੋ ਗੱਲਾਂ ਬਾਤਾਂ ਤੇ ਮੈਂ ਰੋਟੀ ਵੱਲੋਂ ਉਹਨਾਂ ਨੂੰ ਆਹਨੀ ਆਂ।
ਭੂਆ ਜੀ, ਮੈਂ ਦੋ ਕੁ ਰੋਟੀਆਂ ਖਾਣੀਆਂ, ਦਾਲ ਸਬਜ਼ੀ ਹੋਣੀ ਸਵੇਰ ਦੀ, ਮੈਂ ਉਹਦੇ ਨਾਲ ਹੀ ਖਾ ਲਾਂਗਾ, ਐਵੇਂ ਖੇਚਲ ਨਾ ਕਰਿਓ।
ਹੋਰ ਸੁਣਾਓ ਵੀਰ ਜੀ, ਠੀਕ ਠਾਕ ਸਾਰੇ ਪਿੰਡ?
ਸਭ ਠੀਕ ਠਾਕ ਜੀ, ਤੁਸੀਂ ਸੁਣਾਓ?
ਵਧੀਆ ਵਧੀਆ। ਤੇ ਕਦੋਂ ਦੇ ਆਏ ਜੀ?
ਬਸ ਆ ਘੜੀ ਕੁ ਹੋਇਆ, ਚਾਹ ਹੀ ਪੀਤੀ ਆਣ ਕੇ ਜੀ।
ਹੋਰ ਝੋਨੇ ਝਾਨੇ ਚੰਗੇ ਆ ਨਾ?
ਹਾਂ, ਝੋਨੇ ਬੜੇ ਵਧੀਆ, ਨਜ਼ਾਰੇ ਵੱਜੇ ਨੇ ਤੇ।
ਅੱਛਾ, ਫਿਰ ਇੱਕ ਕੰਮ ਐਤਕੀ ਕਰਿਓ ਆ, ਮੈਂ ਜਦੋਂ ਦਾ ਵੇਖਿਆ ਤੁਹਾਡੇ ਕੋਲ ਇਹੋ ਮੋਟਰਸਾਈਕਲ ਆ, ਗੱਡੀ ਗੁੱਡੀ ਲਓ ਬੰਦਾ, ਗਰਮੀ ਬੜੀ ਹੈ, ਟੌਰ ਨਾ ਆਉਂਦਾ ਜਾਂਦਾ ਏ।
ਨਾ ਨਾ ਭਰਾਵਾ, ਗੱਡੀ ਕੀ ਕਰਨੀ ਏ, ਐਵੇਂ 5 ਰੁਪਈਆਂ ਦੀ ਬੰਨ੍ਹ ਕੇ ਰੱਖ ਛੱਡੀ ਏ।
ਚੱਲ ਜੇ ਗੱਡੀ ਨਹੀਂ ਨਾ ਲੈਣੀ ਤੇ ਮੋਟਰਸਾਈਕਲ ਲੈ ਲਓ। ਆ ਵੀ ਵਿਚਾਰਾ ਆਂਦਾ ਹੋਣਾ ਮੈਂ ਕਿੰਨਾ ਕੁ ਆ ਗਿਆ ਵਾਂ।
ਭਰਾਵਾ, ਮੋਟਰਸਾਈਕਲ ਵੀ ਬੜੇ ਮਹਿੰਗੇ ਨੇ, 80-90 ਹਜ਼ਾਰ ਤੋਂ ਥੱਲੇ ਮੋਟਰਸਾਈਕਲ ਨਹੀਂ ਆਉਣ ਡਿਆ। ਤੇ ਜਿੰਨੇ ਮੋਟਰਸਾਈਕਲ ਦੇ ਪੈਸੇ ਖਰਚਣੇ ਨੇ, ਉਹਦੇ ਨਾਲ ਦੋ ਮੱਝਾਂ ਨਹੀਂ ਪਾਈਆਂ ਜਾਂਦੀਆਂ? ਨਾਲੇ ਦੁੱਧ ਵੇਚੇ, ਨਾਲੇ ਜੀ ਪੀਣ।
ਇਹ ਤੇ ਗੱਲ ਤੇਰੀ ਸਹੀ ਹੈ। ਤੁਸੀਂ ਲੈ ਵੀ ਪਤਾ ਨਹੀਂ ਇੰਨੇ ਡੰਗਰ ਕਿੱਦਾਂ ਸਾਂਭ ਲੈਂਦੇ ਹੋ। ਸਾਡੇ ਘਰ ਦੋ ਮੱਝਾਂ ਨੇ, ਮਸਾਂ ਹੀ ਉਹਨਾਂ ਨੂੰ ਪੱਠੇ ਪੈਂਦੇ ਨੇ। ਮੈਂ ਵੀ ਸਾਰਾ ਦਿਨ ਲੱਗਾ ਰਹਿਣਾ ਤੇ ਸ਼ਾਮਾਂ ਨੂੰ ਸਾਹਿਲ ਆ ਜਾਂਦਾ ਪੜ੍ਹ ਕੇ, ਉਹ ਵੀ ਕਰਾਉਂਦਾ ਤੇ ਅਸੀਂ ਦੋ ਜਣੇ ਮਸਾਂ ਹੀ ਮੱਝਾਂ ਦੋ ਪਾਲਦੇ ਆਂ।
ਤੁਸੀਂ ਤੇ ਐਵੇਂ ਕਰਦੇ ਰਹਿੰਦੇ ਹੋ, ਤੁਹਾਡੀ ਤੇ ਹਵੇਲੀ ਦੇ ਨਾਲ ਪੈਲੀ ਏ। ਬੰਦਾ ਜਦੋਂ ਮਰਜ਼ੀ ਦੋ ਪੰਡਾਂ ਪੱਠੇ ਵੱਢ ਕੇ ਤੇ ਡੰਗਰਾਂ ਅੱਗੇ ਪਾ ਕੇ ਸਾਰਾ ਦਿਨ ਬੰਦਾ ਵਿਹਲਾ। ਮੈਂ ਕਹਿਣਾ ਵਾਂ ਭੂਆ ਨੂੰ ਵੀ ਦੋ ਚਾਰ ਡੰਗਰ ਇਹਨਾਂ ਨੂੰ ਹੋਰ ਪਾ ਕੇ ਦਿਓ।
ਓਏ ਆ ਵੇਖ ਭਰਾਵਾ, ਤੇਰੇ ਅੱਗੇ ਜੋੜੇ ਹੱਥ, ਐਵੇਂ ਨਾ ਇਹੋ ਜਿਹੀ ਸਲਾਹ ਦੇਈਂ, ਇਹੋ ਜਿਹੀਆਂ ਸਲਾਹਾਂ ਤੂੰ ਆਪਣੇ ਕੋਲ ਹੀ ਰੱਖ। ਇੱਕ ਦਿਨ ਦੀ ਸੁਣ, ਮੈਨੂੰ ਕਿਤੇ ਪੈ ਗਿਆ ਕੰਮ ਤੇ ਸਾਹਿਲ ਨੂੰ ਪਾਉਣੇ ਪਏ ਪੱਠੇ। ਮੈਨੂੰ ਪਤਾ ਕੀ ਆਂਦਾ ਸੀ? ਆਂਦਾ ਸੀ ਇਹਨਾਂ ਨੂੰ ਵੇਚੋ ਤੇ ਆਪਾਂ 2 ਕਿਲੋ ਮੁੱਲ ਲੱਲਾਂ ਕਰਾਂਗੇ।
ਉਹ ਜਿੱਦਣ ਮੁੱਲ ਲਓਗੇ ਫਿਰ ਪਤਾ ਲੱਗਣਾ ਵਾ, ਘਰ ਦਾ ਚੰਗਾ ਕਿ ਮੁੱਲ ਦਾ ਚੰਗਾ ਵਾ। ਅੱਜ ਕੱਲ ਬੰਦਾ ਸਕੀਮ ਨਾਲ ਚੱਲੇਗਾ ਤੇ ਫੇਰ ਹੀ ਬਚੇਗਾ।
ਚਲੋ ਕੋਈ ਗੱਲ ਨਹੀਂ, ਤੁਸੀਂ ਕਰ ਲਓ ਹਾਂ ਘੜੀ ਕੁ ਰੈਸਟ, ਆ ਜਾਓ।
ਮੈਂ ਘੜੀ ਨਾ ਲੱਕ ਸਿੱਧਾ ਕਰ ਲੈਣਾ ਵਾਂ ਤੇ ਸ਼ਾਮ ਨੂੰ ਜਦੋਂ ਪੈਲੀ 'ਚ ਜਾਏਗਾ ਮੈਨੂੰ ਦੱਸ ਕੇ ਜਾਈਂ, ਮੈਂ ਤੇਰੇ ਨਾਲ ਜਾਵਾਂਗਾ, ਨਾਲੇ ਝੋਨੇ ਝਾਨੇ ਤੁਹਾਡੇ ਵੇਖ ਕੇ ਆਵਾਂਗੇ।
ਚਲੋ ਕੋਈ ਨਹੀਂ, ਮੈਂ ਦੱਸਾਂਗਾ ਤੁਹਾਨੂੰ। ਆ ਜਾਓ।
ਆ ਲਓ ਪਾਣੀ। ਤੇ ਤੁਸੀਂ ਦੋ ਹੀ ਰੋਟੀਆਂ ਖਾਧੀਆਂ ਵਾ?
ਭੁੱਖ ਹੀ ਇੰਨੀ ਕੁ ਸੀ, ਸਵੇਰੇ ਵੇਖਿਆ ਲੇਟ ਖਾਧੀ ਸੀ।
ਠੀਕ ਹੈ। ਪਿੰਦਰ, ਉਦਾਂ ਨਾ ਲਖਵਿੰਦਰ ਵੀਰ ਜੀ ਦਾ ਸੁੱਖ ਵੀ ਬੜਾ ਵਾ ਤੇ ਦੁੱਖ ਵੀ ਬੜਾ ਇਹਨਾਂ ਦਾ।
ਸੁੱਖ ਕਾਹਦਾ ਇਹਦਾ?
ਸੁੱਖ ਤੇ ਹੈਗਾ ਵਾ ਕਿ ਜਿੱਦਾਂ ਦੀ ਅਸੀਂ ਰੁੱਖੀ ਮਿੱਸੀ ਖਾਂਦੇ ਆ ਨਾ, ਉਦਾਂ ਦੀ ਇਹ ਵੀ ਨਾਲ ਖਾ ਲੈਂਦੇ ਨੇ।
ਤੇ ਦੁੱਖ ਕੀ ਹੈ?
ਦੁੱਖ ਇਹੋ ਹੀ ਹੈ ਕਿ ਆਂਦੇ ਆ ਕਿ ਆਹ ਨਹੀਂ ਕਰਨਾ ਤੇ ਉਹ ਨਹੀਂ ਕਰਨਾ, ਜਿੱਦਾਂ ਮੈਂ ਕਹਿਣਾ ਆ ਨਾ ਉਦਾਂ ਹੀ ਇਹ ਘਰ ਵਿੱਚ ਹੋਣਾ ਚਾਹੀਦਾ ਵਾ। ਹੁਕਮ ਬੜੇ ਚਲਾਉਂਦੇ ਆ। ਉਦਾਂ ਨਾ ਜਦੋਂ ਕੋਈ ਪ੍ਰਾਹੁਣਾ ਆਉਣਾ ਹੁੰਦਾ ਨਾ ਤੇ ਬੜਾ ਚਾਅ ਹੁੰਦਾ ਵਾ ਕਿ ਕੋਈ ਆਏਗਾ ਤੇ ਉਹਦੇ ਭੱਜ ਨਾਲ ਅਸੀਂ ਵੀ ਚੰਗਾ ਚੋਖਾ ਖਾ ਲਾਂਗੇ। ਇਹ ਤੇ ਨਾ ਪਿੰਦਰ ਆਪ ਕੁਝ ਖਾਂਦੇ ਨੇ ਤੇ ਨਾ ਸਾਨੂੰ ਹੀ ਕੁਝ ਬਣਾਉਣ ਦਿੰਦੇ ਨੇ। ਮੈਨੂੰ ਤੇ ਸਮਝ ਨਹੀਂ ਲੱਗਦੀ ਕਿ ਇਹਨਾਂ ਦੇ ਘਰ ਦੇ ਇਹਨਾਂ ਨਾਲ ਕੱਟਦੇ ਕਿੱਦਾਂ ਹੋਣਗੇ। ਇਹ ਤੇ ਮੰਮੀ ਤੋਂ ਵੀ ਵੱਧ ਕੰਜੂਸ ਨੇ।
ਉਹ ਇਹੋ ਹੀ ਜ਼ਿਆਦਾ ਕੰਜੂਸ ਹੈ। ਬਾਕੀ ਜਿਹੜੇ ਘਰ ਦੇ ਆ ਨਾ, ਉਹ ਜੀ ਥੋੜੇ ਜਿਹੇ ਚੰਗੇ ਨੇ। ਇਹਦੀ ਜਿਹੜੀ ਘਰ ਦੀ ਹੈ ਨਾ, ਉਹ ਬੜਾ ਖਰਚਾ ਕਰਦੀ ਹੈ। ਇਹ ਜਿੰਨੀ ਕੰਜੂਸੀ ਕਰਦਾ ਨਾ, ਇਹ ਇੱਕ ਇੱਕ ਰੁਪਈਆ ਬਚਾਉਂਦਾ ਵਾ। ਉਹ ਇਹ ਤੋਂ ਦੂਣੇ ਡਾਉਂਦੀ ਏ। ਉਹਦੇ ਵੇਖੀ ਕਿਤੇ ਸੂਟ ਹੀ ਨਹੀਂ ਮਾਣ ਹੁੰਦੇ, ਵੰਨ ਸਵੰਨੇ ਸੂਟ ਪਾਉਂਦੀ ਏ, ਕਿਤੇ ਵਾਲ ਸਟ੍ਰੇਟ ਕਰਾਉਂਦੀ ਏ। ਇਹਦੇ ਪੈਸੇ ਬਚਾਏ ਕੀ ਕਰਨਗੇ?
ਤੇ ਕੀ ਫਾਇਦਾ ਪਿੰਦਰ ਫਿਰ ਇੱਥੇ ਆਣ ਕੇ ਕਾਹਦੇ ਲਈ ਇੰਨਾ ਰੋਬ ਮਾਰਦੇ ਨੇ?
ਆਂਦਾ ਚੱਲ ਜੇ ਉੱਥੇ ਨਹੀਂ ਚੱਲਦੀ, ਚਾਰ ਦਿਨ ਇੱਥੇ ਚਲਾ ਜਾ। ਇਹਨਾਂ ਕੋਲ 8-10 ਡੰਗਰ ਨੇ ਤੇ ਗੋਹਾ ਵੀ ਆਪ ਹੀ ਸੁੱਟਦਾ ਹੀ ਲੈ ਵੀ।
ਅੱਛਾ।
ਤੇ ਹੋਰ।
ਇੰਨਾ ਵੀ ਕੰਜੂਸ ਬੰਦਾ ਕੀ ਹੋਇਆ? ਕੰਜੂਸੀ ਕਰਨ ਦਾ ਤੇ ਤਾਂ ਫਾਇਦਾ ਵਾ ਨਾ ਜੇ ਘਰ ਵਾਲੀ ਵੀ ਨਾਲ ਸਾਥ ਦੇਵੇ।
ਤੇ ਹੋਰ, ਉਹ ਦੂਣੇ ਡਾਈ ਜਾਂਦੀ ਏ। ਤੇ ਜੇ ਮੈਂ ਆਖਿਆ, ਮੈਂ ਕਿਹਾ ਭਰਾਵਾ ਮੋਟਰਸਾਈਕਲ ਬਦਲ ਛੱਡ, ਮੈਂ ਕਿਹਾ ਗੱਡੀ ਗੁੱਡੀ ਲੈ ਆਂਦਾ, ਝੋਨਾ ਬੜਾ ਵਧੀਆ। ਮੈਂ ਕਿਹਾ ਚੱਲ ਮਾੜਾ ਜਿਹਾ ਵਡਿਆਉਂਦੇ ਆ, ਭਲਾ ਕੀ ਆਂਦਾ? ਆਂਦਾ ਨਾ ਨਾ, ਗੱਡੀ ਨਹੀਂ ਲੈਣੀ, ਤੇ ਜਿਹੜਾ ਮੋਟਰਸਾਈਕਲ ਲੈਣਾ ਨਾ, ਉਹਦੇ ਨਾਲ ਤਾਂ ਕੋਈ ਚਾਰ ਡੰਗਰ ਨਹੀਂ ਪਾਏ ਜਾਂਦੇ।
ਕੋਈ ਹਾਲ ਨਹੀਂ ਇਹਨਾਂ ਦਾ ਵੀ।
ਮੈਂ ਕਿਹਾ ਅੱਗੇ ਤੇਰੇ ਕੋਲ ਥੋੜੇ ਨੇ, ਸਾਡੇ ਵੱਲੋਂ ਮੈਂ ਕਹਿੰਦਾ ਮੈਂ ਭੂਆ ਨੂੰ ਆਨਾ ਵਾਂ ਕਿ ਇਹਨਾਂ ਨੂੰ ਚਾਰ ਕੁ ਡੰਗਰ ਹੋਰ ਵਧਾ ਕੇ। ਮੈਂ ਕਿਹਾ ਤੇਰੇ ਅੱਗੇ ਜੋੜੇ ਭਰਾਵਾ ਹੱਥ, ਇਹੋ ਜਿਹੀਆਂ ਸਲਾਹਾਂ ਆਪਣੇ ਕੋਲ ਹੀ ਰੱਖਿਆ ਕਰ। ਮੰਮੀ।
ਹਾਂ।
2000 ਰੁਪਇਆ ਦਿਓ ਹਾਂ।
ਇੱਥੇ ਬਹਿ ਪਹਿਲਾਂ, ਮੇਰੀ ਗੱਲ ਸੁਣ।
ਹਾਂਜੀ।
ਕੀ ਕਰਨੇ ਨੇ?
ਉਹ ਝੋਨੇ ਝੂਨੇ ਦੀਨ ਨਹੀਂ ਕਢਾਇਆ?
ਆਹੋ।
ਉਹਨਾਂ ਦਾ ਫੋਨ ਆਉਣ ਡਿਆ, ਆਖਣ ਡੇ ਪੈਸੇ ਮਿਲ ਜਾਣਗੇ। ਮੈਂ ਵੀ ਮਿਲ ਜਾਣਗੇ। ਉਹਨੂੰ ਜਾਣਾ, ਮੈਂ ਕਿਹਾ ਜਾਂਦੇ ਜਾਂਦੇ ਫੜਾ ਦੇਣਾ, ਤੇ ਜਿਹੜੇ 2 ਕਿੱਲੇ ਰਹਿ ਗਏ ਆ ਨਾ, ਆਖਣ ਡੇ ਕੱਲ ਨੂੰ ਜਾਂ ਪਰਸੋਂ ਉਹਨਾਂ 'ਚ ਵੀ ਹੱਥ ਮਾਰ ਦਾਂਗੇ।
ਮੈਨੂੰ ਇਹ ਦੱਸ ਵੀ ਜਿੰਨਾ ਚੋਂ ਕਢਾਇਆ ਸੀ, ਉਹਨਾਂ 'ਚ ਵੀ ਇੰਨਾ ਹੀ ਹੈ ਜਿੰਨਾ 'ਚ ਹੁਣ ਤੂੰ ਦੱਸਣ ਡਿਆ ਵਾਂ?
ਹਾਂਜੀ ਮੰਮੀ, ਉਹਨਾਂ 'ਚ ਵੀ ਇੰਨਾ ਇੰਨਾ ਹੀ।
ਲਖਵਿੰਦਰ ਤੇ ਦੱਸਣ ਡਿਆ ਵੀ ਕਿਤੇ ਕਿਤੇ ਬੂਟਾ ਵਾ ਤੇ ਕਿੱਲੇ ਡੇਢ 'ਚ ਤੇ ਬੰਦਾ ਆਪ ਵੀ ਫਿਰ ਸਕਦਾ ਵਾ।
ਮੰਮੀ, ਗਰਮੀ ਵੇਖੋ ਕਿੰਨੀ ਏ, ਆਪ ਮੈਂ ਕਿੱਦਾਂ ਕੱਢਣਾ ਸੀ?
ਤੈਨੂੰ ਬੜੀ ਗਰਮੀ ਲੱਗਦੀ ਏ, ਹੈਂ? ਲਖਵਿੰਦਰ ਆਇਆ ਵਾ ਤੇ ਚੱਲ ਉਹ ਆਂਦਾ ਵੀ ਮੈਂ ਵੀ ਨਾਲ ਹੱਥ ਮਰਾਵਾਂਗੇ ਤੇ ਦੋਵੇਂ ਭਰਾ 2 ਕਿੱਲਿਆਂ ਦੇ ਵਿੱਚ ਨਾ ਕੱਢ ਲਵਾਂਗੇ ਜਿਹੜਾ ਹੈ ਮਾੜਾ ਮੋਟਾ।
ਉਹ ਨਹੀਂ ਨਹੀਂ ਮੰਮੀ, ਉਹ ਪ੍ਰਾਹੁਣਾ ਆਇਆ ਵਾ ਤੇ ਉਹਨੂੰ ਮੈਂ ਖੜਦਾ ਚੰਗਾ ਲੱਗਾਂਗਾ? ਜੇ ਕੋਈ ਬਾਹਰ ਵੇਖੇਗਾ ਤੇ ਸਾਨੂੰ ਕੀ ਆਖੇਗਾ?
ਤੇ ਚੱਲ ਕੋਈ ਗੱਲ ਨਹੀਂ, ਜਦੋਂ ਉਹ ਆਪ ਆਂਦਾ ਵਾ ਤੇ ਫੇਰ ਕਿਹੜੀ ਗੱਲ ਵਾ, ਭਰਾ ਹੀ ਹੈ ਤੇਰਾ।
ਉਹ ਨਹੀਂ ਨਹੀਂ ਮੰਮੀ, ਮੈਂ ਨਹੀਂ ਇਹਨਾਂ ਨੂੰ ਖੜਨਾ, ਕੋਈ ਗੱਲ ਨਹੀਂ, ਮੈਂ ਆਪ ਹੀ ਕੱਢ ਲਵਾਂਗਾ, ਪਰ ਇਹਨਾਂ ਨੂੰ ਤੁਸੀਂ ਰਹਿਣ ਦੇ, ਤੁਸੀਂ ਕਹਿਣਾ ਵੀ ਨਹੀਂ ਜਾਣਾ ਤੂੰ।
ਉਹ ਨਹੀਂ ਪੁੱਤ, ਕੰਮ ਵਾਲਾ ਬੰਦਾ ਉਹ ਵੀ, ਤੂੰ ਵੀ ਕਿਤੇ ਉਹਨਾਂ ਦੇ ਪਿੰਡ ਜਾਏਗਾ ਨਾ ਤੇ ਬੇਸ਼ੱਕ ਵੇਖ ਲਈਂ ਜਾ ਕੇ ਵੀ ਕਿੰਨਾ ਕੰਮ ਉਹ ਕਰਦੇ ਨੇ।
ਚਲੋ ਕੋਈ ਗੱਲ ਨਹੀਂ, ਤੇ ਨਾਲੇ ਸੱਚ ਇੱਕ ਮੇਰੀ ਹੋਰ ਗੱਲ ਸੁਣੋ।
ਹਾਂ।
ਸ਼ਾਮਾਂ ਨੂੰ ਨਾ ਅੱਜ ਅਸੀਂ ਵਾਂਢੇ ਜਾਣਾ ਜੇ।
ਕਿੱਥੇ ਵਾਂਢੇ ਜਾਣਾ?
ਨਵਦੀਪ ਦੀ ਨਾ ਭੈਣ ਦੇ ਮੁੰਡੇ ਦਾ ਜਨਮ ਦਿਨ ਹੈ, ਤੇ ਉਹ ਆਖਣ ਡੇ ਵੀ ਆਇਓ।
ਤੇ ਉੱਥੇ ਜਨਮ ਦਿਨ ਤੇ ਤੁਸਾਂ ਕੀ ਕਰਨਾ ਵਾ?
ਮੰਮੀ, ਅਗਲੇ ਨੇ ਚਾਅ ਨਾਲ ਸੱਦਿਆ ਹੋਇਆ ਤੇ ਫਿਰ ਕੀ ਹੈ?
ਮੇਰੀ ਗੱਲ ਸੁਣੋ, ਹੁਣ ਤੇ ਚੱਲ ਜੀ ਜਨਮ ਦਿਨ ਨੇ ਤੇ ਚੱਲ ਜੀ ਲੋਕਾਂ ਦੇ ਕੀ ਆਂਦੇ ਨੇ ਆ ਜਿਹੜੇ ਬਰਥਡੇ ਹੁੰਦੇ ਨੇ, ਹੈਂ? ਖਰਚੇ ਲੋਕੀ ਵਾਧੂ ਕਰ ਲੈਂਦੇ ਨੇ, ਕੀ ਹੋ ਜਾਂਦਾ ਵਾ? ਚੁੱਪ ਕਰਕੇ ਤੇ ਬਹਿ ਜਾ, ਕਿਤੇ ਨਹੀਂ ਜਾਣਾ ਹੈਗਾ।
ਮੰਮੀ, ਉਹਨਾਂ ਨੇ ਹੁਣ ਫੋਨ ਕੀਤਾ ਸੀ, ਉਹਨਾਂ ਨੂੰ ਕੀ ਕਹੀਏ?
ਤੇਰਾ ਤੇ ਸਗੋਂ ਭੱਜ ਬਣਿਆ ਵੀ ਮੇਰੇ ਮਾਮੇ ਦਾ ਮੁੰਡਾ ਘਰ ਆਇਆ ਵਾ, ਮੇਰਾ ਨਹੀਂ ਟਾਈਮ ਹੈਗਾ। ਜੇ ਜਾਏਗਾ ਕੋਈ 2000 ਲਾ ਕੇ ਹੀ ਆਏਗਾ ਨਾ, ਤੇ ਉਹੋ ਹੀ ਬੰਦਿਆਂ ਨੂੰ ਦੇ। ਸਿਆਣਾ ਬਣ ਪੁੱਤ, ਚੱਲ ਆ ਤੈਨੂੰ ਮੈਂ ਦਿਆਂ ਪੈਸੇ ਤੇ ਪਿਛਲੇ ਪੈਸੇ ਉਹਨਾਂ ਦੇ ਦੇ ਤੇ ਗਾਂਹ ਨਹੀਂ ਕੋਈ ਵੀ ਬੰਦਾ ਲਾਉਣਾ, ਆਪੇ ਕੱਢਣਾ ਵਾ।
ਚਲੋ ਠੀਕ ਹੈ।
ਭੂਆ, ਅਗਮ ਨੂੰ ਅਜੇ ਸਕੂਲੇ ਨਹੀਂ ਪਾਇਆ?
ਲਖਵਿੰਦਰ, ਨਹੀਂ, ਅਜੇ ਨਿਆਣਾ ਹੈ, 3 ਕੁ ਸਾਲ ਦਾ ਹੋਏਗਾ ਨਾ, ਫਿਰ ਅੱਗੋਂ ਪਾਵਾਂਗੇ।
ਮੰਮੀ, ਮੇਰੀ ਚੱਪਲ ਟੁੱਟ ਗਈ ਆ, ਪੈਸੇ ਦਿਓ ਹਾਂ, ਮੈਂ ਨਵੀਂ ਲੈਣੀ ਆ।
ਇਹਨੂੰ ਕੀ ਹੋਇਆ? ਲੈ ਮੈਂ ਕਢਾ ਕੇ ਲਿਆ ਦਿੰਨੀ ਆ।
ਮੰਮੀ, ਘਟਾਉਣ ਵਾਲੀ ਹੈਗੀ ਆ, ਧਿਆਨ ਮਾਰੋ ਹਾਂ, ਇਹਦੀ ਇੱਕ ਵੱਧਰੀ ਮੈਂ ਸੁੱਟ ਛੱਡੀ ਆ, ਲੱਥ ਕੇ ਡਿੱਗ ਗਈ।
ਲਿਆਓ ਆ ਚੱਪਲ ਤੇ ਨਵੀਂ ਆ, ਦੂਜਾ ਪੈਰ ਵੀ ਇਹਦਾ ਚੰਗਾ ਭਲਾ ਵਾ। ਲਿਆਓ, ਮੈਂ ਇਹਨੂੰ ਇਹੋ ਜਿਹੀ ਗੰਢ ਕੇ ਦਾਂਗਾ, ਮਹੀਨਾ ਡੇਢ ਇਹਨੇ ਕੱਢ ਜਾਣਾ ਵਾ।